ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਨੂਰਪੁਰ ਬੇਦੀ ਤੋਂ ਆ ਰਹੀ ਹੈ। ਨੂਰਪੁਰ ਬੇਦੀ ਦੇ ਵਿੱਚ ਕੁਝ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਤੋਂ ਬਾਅਦ ਲੱਖਾਂ ਰੁਪਏ ਦੀ ਨਕਦੀ ਤੇ ਕੈਸ਼ ਲੈ ਕੇ ਫਰਾਰ ਹੋ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨੂਰਪੁਰ ਬੇਦੀ ਦੀਆਂ, ਜਿੱਥੇ ਕੁਝ ਚੋਰ ਜਿਹੜੇ ਨੇ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਲੱਖਾਂ ਰੁਪਏ ਦੀ ਨਕਦੀ ਤੇ ਕੈਸ਼ ਲੈ ਕੇ ਫਰਾਰ ਹੋ ਜਾਂਦੇ ਨੇ। ਤਾਂ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਤਾਂ ਨੂਰਪੁਰ ਬੇਦੀ ਦਾ ਮਾਮਲਾ ਹੈ। ਤਾਂ ਤੁਹਾਨੂੰ ਦੱਸ ਦਈਏ, ਘਰ ਦੇ ਮਾਲਕ ਜਿਹੜੇ ਨੇ ਬਲਵਿੰਦਰ ਕੁਮਾਰ ਨੇ ਦੱਸਿਆ ਕਿ ਉਹ ਫਾਈਨੈਂਸ ਕੰਪਨੀ ਦੇ ਵਿੱਚ ਕੰਮ ਕਰਦਾ ਹੈ ਅਤੇ 31 ਦਸੰਬਰ ਨੂੰ ਲਾਸਟ ਦਿਨ ਹੋਣ ਕਰਕੇ ਜਿਹੜਾ ਏ ਉਹ ਬਾਹਰ ਜਿਹੜਾ ਇਹ ਘੁੰਮਣ ਲਈ ਗਏ ਸੀ, ਜਿਸ ਕਰਕੇ ਉਹ ਆਉਣ ਦੇ ਵਿੱਚ ਉਹਨਾਂ ਨੂੰ ਦੇਰੀ ਹੋ ਗਈ, ਜਿਸ ਤੋਂ ਬਾਅਦ ਰਿਸ਼ਤੇਦਾਰਾਂ ਦੇ ਘਰ ਦੇ ਵਿੱਚ ਉਹ ਸੀਗੇ ਤੇ ਨਾਲ ਹੀ ਅਮਨਪੁਰ ਵਿਖੇ ਜਿਹੜੇ ਰਹਿ ਗਏ ਸੀ। ਉਸ ਦੀ ਪਤਨੀ ਜਿਹੜੀ ਹੈ ਪਹਿਲਾਂ ਹੀ ਡਿਲੀਵਰੀ ਦੇ ਚਲਦਿਆਂ ਜਿਹੜੀ ਉਹਨਾਂ ਕੋਲ ਦੇਰੀ ਹੋ ਗਈ, ਜਿਸ ਤੋਂ ਬਾਅਦ ਉਹ ਜਦੋਂ ਘਰ ਪਹੁੰਚੇ ਤਾਂ ਉਹਨਾਂ ਦੇ ਹੋਸ਼ ਹੀ ਉੱਡ ਗਏ। ਘਰ ਦੇ ਵਿੱਚ ਆਉਂਦੇ ਜਦੋਂ ਦੇਖਿਆ ਤਾਂ ਘਰ ਦਾ ਸਾਰਾ ਸਮਾਨ ਜਿਹੜਾ ਹੈ ਖਿਲਰਿਆ ਹੋਇਆ ਸੀ ਤੇ ਨਾਲੇ ਗਹਿਣੇ ਤੇ ਜਿਹੜੇ ਘਰ ਦੇ ਵਿੱਚ ਕੈਸ਼ ਪਿਆ ਸੀ ਉਹ ਚੁੱਕ ਕੇ ਫਰਾਰ ਹੋ ਗਏ ਨੇ ਤਾਂ ਉਹਨਾਂ ਦੀ ਚੋਰੀ ਹੋ ਗਈ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ। ਪੁਲਿਸ ਜਿਹੜੇ ਨੇ ਮੌਕੇ ਤੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਨੂਰਪੁਰ ਜਿਹੜੇ ਨੇ ਨੂਰਪੁਰ ਬੇਦੀ ਜਿਹੜੇ ਬਲਾਚੌਰ ਮੁੱਖ ਮਾਰਗ ਤੇ ਪੈਂਦੇ ਪਿੰਡ ਜੱਟਪੁਰ ਦਾ ਇਹ ਮਾਮਲਾ ਹੈ, ਜਿੱਥੇ ਬੀਤੇ ਰਾਤ ਜਿਹੜੀ ਹੈ ਘਰ ਦੇ ਵਿੱਚ ਚੋਰੀ ਹੋਈ ਹੈ। ਚੋਰਾਂ ਵੱਲੋਂ ਜਿਹੜੇ ਨੇ 2.5 ਲੱਖ ਰੁਪਏ ਦੇ ਕੈਸ਼ ਤੇ ਨਕਦੀ ਲੈ ਕੇ ਫਰਾਰ ਹੋ ਗਏ ਨੇ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਘਰ ਦੇ ਤੇ ਪੁਲਿਸ ਜਿਹੜੇ ਮੁਲਾਜ਼ਮਾਂ ਦਾ ਕੀ ਕਹਿਣਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸਾਨੂੰ ਸਵੇਰੇ ਸੂਚਨਾ ਮਿਲੀ ਹੈ, ਉਹਦੇ ਮੁਤਾਬਕ ਅਸੀਂ ਮੌਕੇ 'ਤੇ ਪਹੁੰਚੇ ਹਾਂ ਅਤੇ ਦੇਖਿਆ ਬੰਦਾ ਜਿਹੜਾ ਜਿਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਗੇਟ ਦੇ ਉੱਤੋਂ ਵੀ ਟੱਪ ਸਕਦਾ ਹੈ, ਪਿਛਲੇ ਪਾਸਿਓਂ ਵੀ ਚੜ੍ਹ ਸਕਦਾ, ਕਿਉਂਕਿ ਘਰ ਨੂੰ ਜਿੰਦਾ ਲੱਗਾ ਸੀਗਾ, ਘਰ ਵਿੱਚ ਕੋਈ ਹੈ ਨਹੀਂ ਸੀ। ਅਤੇ ਜਦੋਂ ਆ ਕੇ ਘਰ ਦੇ ਮਾਲਕ ਨੇ ਬਲਵਿੰਦਰ ਸਿੰਘ ਨੇ ਜਦੋਂ ਦੇਖਿਆ ਅਤੇ ਜਿੰਦਾ ਜਿਹੜਾ ਅੰਦਰੋਂ ਬੰਦ ਸੀਗਾ। ਚੋਰੀ ਨੂੰ ਕਿੱਦਾਂ ਅੰਜਾਮ ਦਿੱਤਾ ਗਿਆ, ਇਹ ਬਹੁਤ ਬਰੀਕੀ ਵਾਲੀ ਤਫਤੀਸ਼ ਹੈਗੀ ਹੈ, ਕਿਉਂਕਿ ਹੋ ਸਕਦਾ ਉਹ ਪੌੜੀ ਦੇ ਉੱਪਰੋਂ ਚੜ੍ਹ ਕੇ ਅੰਦਰ ਵੜਿਆ, ਐਂਟਰੀ ਕੀਤਾ ਹੋਵੇ। ਅਤੇ ਜਦੋਂ ਅਸੀਂ ਮੌਕੇ 'ਤੇ ਦੇਖਿਆ ਤਾਂ ਉਹਦੇ ਕਹਿਣ ਦੇ ਮੁਤਾਬਕ ਉਹਦਾ ਗੋਲਡ ਸੈੱਟ ਸੀਗਾ ਅਤੇ ਕੁਛ 50-60 ਹਜ਼ਾਰ ਰੁਪਈਆ ਨਗਦ ਸੀਗਾ ਅਤੇ ਇੱਕ LCD ਸੀਗੀ। ਅਤੇ ਉਹ ਬੰਦਾ ਕੋਈ ਮਾਈਂਡ ਮਾਸਟਰ ਹੈਗਾ ਜਿਹੜਾ ਕੈਮਰੇ ਵੀ ਲੱਗਿਆ, ਉਹ ਜਾਣ ਲੱਗਿਆ ਵਿੱਚੋਂ ਸਿੰਮ ਵੀ ਕੱਢ ਕੇ ਲੈ ਗਿਆ। ਇਸ ਵਾਸਤੇ ਅੰਜਾਮ ਨੂੰ ਬੜੀ ਬਰੀਕੀ ਦੇ ਨਾਲ ਜਿਹੜਾ ਮਤਲਬ ਅੰਜਾਮ ਆਪਣਾ ਵਾਰਦਾਤ ਕੀਤੀ ਗਈ ਹੈ। ਅਤੇ ਹੁਣ ਅਸੀਂ ਕਰ ਰਹੇ ਹਾਂ ਕਾਰਵਾਈ, ਦੇਖ ਰਹੇ ਹਾਂ ਅਤੇ ਜਿਹੜਾ ਵੀ ਅੱਗੇ ਸਾਨੂੰ ਤਫਤੀਸ਼ ਦੇ ਵਿੱਚ ਨਾਮਜ਼ਦ ਹੋਇਆ ਅਸੀਂ ਕੋਸ਼ਿਸ਼ ਕਰਾਂਗੇ।
ਬਲਵਿੰਦਰ ਕੁਮਾਰ ਸਰ।
ਕਿਸ ਤਰ੍ਹਾਂ ਇਹ ਵਾਰਦਾਤ ਹੋਈ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇਹ?
ਸਰ, ਜਦੋਂ ਮੈਂ ਸਵੇਰੇ ਆਇਆ ਜੀ, ਅਸੀਂ ਇੱਥੇ ਗੇੜਾ ਮਾਰ ਕੇ ਜਾਂਦਾ ਜੀ ਮੈਂ ਡੇਲੀ ਜੀ, ਕਿਉਂਕਿ ਮੇਰਾ ਵਾਈਫ ਬੇਬੀ ਹੋਇਆ ਹੈ ਜੀ ਵਾਈਫ ਦੇ ਜੀ। ਅਸੀਂ ਸਹੁਰੇ ਘਰ ਹੀ ਰਹਿ ਰਹੇ ਆ ਪਿਛਲੇ ਕੁਝ ਦਿਨਾਂ ਤੋਂ ਜੀ। ਅਤੇ ਮੈਂ ਜਦੋਂ ਸਵੇਰੇ ਆਇਆ ਤਾਂ ਗੇਟ ਅੰਦਰੋਂ ਲੱਗਿਆ ਹੋਇਆ ਸੀਗਾ ਜੀ ਅਤੇ ਮੈਨੂੰ ਥੋੜ੍ਹਾ ਸ਼ੱਕ ਪਿਆ ਜੀ। ਮੈਂ ਕੰਧ ਤੋਂ ਉੱਤੋਂ ਦੂਜੇ ਪਾਸੋਂ ਘੁੰਮ ਕੇ ਚੜ੍ਹ ਕੇ ਦੇਖਿਆ ਤਾਂ ਅੰਦਰ ਮੇਨ ਡੋਰ ਦਾ ਦਰਵਾਜ਼ਾ ਸੀਗਾ ਜਿਹੜਾ, ਉਹਦਾ ਲੋਕ ਨਾਲ ਵੀ ਛੇੜਛਾੜ ਕੀਤੀ ਹੋਈ ਸੀ, ਕਾਫੀ ਤੋੜ ਮਰੋੜ ਕੀਤਾ, ਪਰ ਉਹਨਾਂ ਤੋਂ ਟੁੱਟਿਆ ਨਹੀਂ ਜੀ।
ਪਰ ਫਿਰ ਮੈਂ ਜਦੋਂ ਅੰਦਰੋਂ ਕੁੰਡੀ ਲੱਗੀ ਹੋਈ ਸੀਗੀ, ਜਦੋਂ ਮੈਂ ਲੋਕ ਖੋਲ੍ਹਿਆ, ਚਾਬੀ ਤਾਂ ਮੇਰੇ ਕੋਲ ਹੈਗੀ ਸੀਗੀ ਜੀ, ਜਦੋਂ ਲੋਕ ਖੋਲ੍ਹਿਆ ਤਾਂ ਅੰਦਰੋਂ ਕੁੰਡੀ ਲੱਗੀ ਹੋਈ ਸੀ। ਫਿਰ ਮੈਂ ਜ਼ੋਰ ਮਾਰ ਕੇ ਲੱਤਾਂ ਨਾਲ ਕੁੰਡੀ ਅੰਦਰੋਂ ਤੋੜੀ ਹੈ ਜੀ, ਤਾਂ ਦੇਖਿਆ ਸੀਗਾ ਪਿੱਛੋਂ ਕੋਈ ਆਇਆ, ਪਿੱਛੇ ਰਸਤੇ ਤੋਂ ਚੜ੍ਹਿਆ ਕੰਧ ਦੇ ਉੱਤੋਂ ਜੀ, ਨੰਗੇ ਪੈਰਾਂ ਦੇ ਨਿਸ਼ਾਨ ਹੈ ਉਸਦੇ ਜੀ। ਪਰ ਪਿੱਛੇ ਦਰਵਾਜ਼ਾ ਲੱਗਿਆ ਹੋਇਆ ਸੀਗਾ, ਉੱਥੇ ਉਹਨੇ ਦਰਵਾਜ਼ੇ ਨਾਲ ਜ਼ੋਰ ਲਾਇਆ ਤੋੜਨ ਦਾ, ਪਰ ਟੁੱਟਿਆ ਨਹੀਂ ਜੀ। ਪਿੱਛੇ ਇੱਕ PVC ਪੈਪ ਸੀਗਾ, ਉਹਦੇ ਸਹਾਰਾ ਉਹ ਛੱਤ 'ਤੇ ਚੜ੍ਹਿਆ ਜੀ। ਛੱਤ ਤੋਂ ਚੜ੍ਹਨ ਤੋਂ ਬਾਅਦ ਛੱਤ ਦੇ ਦਰਵਾਜ਼ੇ ਤੋਂ ਪੌੜੀ ਰਾਹੀਂ ਐਂਟਰ ਹੋਇਆ ਕਮਰੇ ਦੇ ਵਿੱਚ, ਦੋਨੋਂ ਸਾਈਡ ਤੋਂ ਕੁੰਡੀਆਂ ਲਾ ਕੇ ਉਹਨਾਂ ਨੇ ਅੰਦਰ ਚੋਰੀ ਨੂੰ ਅੰਜਾਮ ਦਿੱਤਾ ਹੈ ਜੀ।
ਕੀ ਕੀ ਚੋਰੀ ਹੋਈ ਜੀ?
ਸਰ, ਚੋਰੀ ਤਾਂ LCD ਸੀਗੀ ਇੱਕ ਬਾਹਰ ਟੰਗੀ ਹੋਈ ਜੀ, ਨਾਲ ਜੀਓ ਦਾ ਨਵਾਂ ਬੋਕਸ ਲਵਾਇਆ ਸੀਗਾ, ਵਾਈਫਾਈ ਦਾ ਸੈਟ ਟੋਪ ਬੋਕਸ ਲਗਾਇਆ ਸੀ, ਉਹ ਸਾਰਾ ਤੋੜ ਕੇ ਲੈ ਗਏ ਜੀ। ਅਤੇ ਬੈੱਡ ਦੇ ਵਿੱਚੋਂ ਗਹਿਣੇ ਸੀਗੇ ਜੀ, ਅਲਮਾਰੀਆ ਦੇ ਵਿੱਚ ਇੱਕ ਸੈੱਟ ਸੀਗਾ ਵਾਈਫ ਦਾ ਮੈਰਿਜ ਦਾ ਜੀ, ਕੀਮਤ ਹੋਣੀ ਅਪਰੋਕਸ 2-2.5 ਲੱਖ ਰੁਪਇਆ ਉਸ ਦੀ ਜੀ, ਉਹ ਇੱਥੇ ਹੀ ਪਿਆ ਸੀਗਾ ਜੀ। ਅਤੇ ਕੁਛ ਕੈਸ਼ ਸੀਗਾ, ਡਿਲੀਵਰੀ ਕਰਕੇ ਅਸੀਂ ਵਾਈਫ ਕਰਕੇ ਰੱਖਿਆ ਹੋਇਆ ਸੀਗਾ ਐਮਰਜੈਂਸੀ ਵਾਸਤੇ ਜੀ। ਉਹ ਲੋਕਰ ਸੀਗਾ ਅਲਮਾਰੀ ਦਾ, ਲੋਕਰ ਤੋੜ ਕੇ ਉਹ ਕੈਸ਼ ਵਗੈਰਾ ਲੈ ਗਏ ਜੀ। ਬਾਕੀ ਬੈੱਡ ਵਗੈਰਾ ਵਿੱਚ ਭਾਂਡੇ ਵਗੈਰਾ ਸੀਗੇ, ਹੋਰ ਸਮਾਨ ਸੀਗਾ, ਉਹ ਵਾਈਫ ਨੂੰ ਵੀ ਪਤਾ ਕੀ ਆ, ਕਿਉਂਕਿ ਉਹ ਇੱਥੇ ਹੈ ਨਹੀਂ ਜੀ। ਬਾਕੀ ਹੁਣ ਦੇਖਦੇ ਹਾਂ ਕੀ ਕੀ ਲੈ ਕੇ ਗਏ ਆ ਉੱਥੋਂ ਉਸ ਤੋਂ ਇਲਾਵਾ ਜੀ।
ਸੀਸੀਟੀਵੀ ਦੀ ਗੱਲ ਕੀਤੀ ਜਾਵੇ ਤਾਂ ਸੀਸੀਟੀਵੀ ਦਾ ਮੈਂਬਰੀ ਕਾਰਡ
ਸਰ, CCTV ਉਹ ਕਿਚਨ ਦੇ ਵਿੱਚ ਵੜਿਆ, ਕਿਚਨ ਦੇ ਰਾਹੀਂ CCTV camera ਲੱਗਿਆ ਹੋਇਆ ਸੀਗਾ ਜੀ। ਪਰ ਉਸਨੇ ਜਦੋਂ ਨਿਗਾਹ ਮਾਰੀ ਕਿ ਕੈਮਰਾ ਲੱਗਿਆ ਹੋਇਆ, ਉਹ ਉਸਨੂੰ ਚੜ੍ਹ ਕੇ ਉੱਤੇ ਉਹਨੇ ਛੇੜਛਾੜ ਕੀਤੀ, ਉਸ ਵਿੱਚ ਮੈਮਰੀ ਕਾਰਡ ਉਸਨੂੰ ਦਿਖ ਗਿਆ, ਕਿਉਂਕਿ ਬਾਹਰੋਂ ਦਿਖ ਜਾਂਦਾ ਕਿ ਉਹ ਮੈਮਰੀ ਚਿੱਪ ਲੱਗੀ, ਉਹ ਚਿੱਪ ਕੱਢ ਕੇ ਲੈ ਗਿਆ ਮੈਮਰੀ ਕਾਰਡ ਦੀ ਜੀ।
ਗੱਲ ਕੀਤੀ ਜਾਵੇ ਕਿਚਨ ਦੇ ਵਿੱਚ ਹੋਰ ਕਿਹੜੀ ਕਿਹੜੀ ਛੇੜਛਾੜੀ ਜਿਵੇਂ?
ਕਿਚਨ ਦੇ ਵਿੱਚ ਡਰਾਈ ਫਰੂਟ ਵਗੈਰਾ ਸੀਗੇ ਡੱਬੇ ਹੋਏ, ਸਾਰੇ ਖੋਲ੍ਹੇ ਹੋਏ ਸੀਗੇ ਜੀ। ਕੁਝ ਡੱਬੇ ਸਮਾਨ ਦੇ ਵੀ ਸੀਗੇ ਜੀ, ਉਹ ਵੀ ਚੱਕ ਕੇ ਲੈ ਗਏ ਰਾਸ਼ਨ ਵਗੈਰਾ ਦੇ ਜੀ। ਪਰ ਗੈਸ ਚੁੱਲ੍ਹਾ ਸਹੀ ਠੀਕ ਹੈ। ਬਾਕੀ ਉਸ ਤੋਂ ਇਲਾਵਾ ਛੋਟੇ ਮੋਟੇ ਡੱਬੇ ਜੋ ਹੁੰਦੇ ਰਾਸ਼ਨ ਵਗੈਰਾ ਦੇ ਵਿੱਚ, ਡਰਾਈ ਫਰੂਟ ਵਗੈਰਾ ਹੁੰਦੇ, ਦਾਲਾਂ ਵਗੈਰਾ ਹੁੰਦੀਆਂ, ਉਹ ਵੀ ਲੈ ਗਏ।
ਸਕੂਟਰੀ ਨਾਲ ਛੇੜਛਾੜ?
ਕਿਉਂਕਿ ਸਕੂਟਰੀ ਸੀਗੀ ਸਾਡੀ ਇੱਕ, ਉਸ ਵਿੱਚ ਚਾਬੀ ਲਗਾਈ ਹੋਈ ਸੀਗੀ, ਕਿਉਂਕਿ ਦੋਨੋਂ ਸਾਈਡ 'ਤੇ ਦਰਵਾਜ਼ੇ ਲੱਗੇ ਹੋਣ ਕਰਕੇ ਕੰਧਾਂ ਸੀਗੀਆਂ, ਗੇਟ ਖੁੱਲ੍ਹਿਆ ਨਹੀਂ ਜੀ। ਸਕੂਟਰੀ ਲੈ ਕੇ ਸੰਭਵ ਨਹੀਂ ਹੋਇਆ, ਸਕੂਟਰੀ ਇਸ ਕਰਕੇ ਨਹੀਂ ਲੈ ਕੇ ਗਿਆ ਜੀ, ਕਿਉਂਕਿ ਚਾਬੀ ਵਿੱਚ ਲੱਗੀ ਹੋਈ ਸੀਗੀ। ਉਸ ਵਿੱਚੋਂ ਇੱਕ RC ਸੀਗੀ ਜੀ, ਸਕੂਟਰੀ ਦੀ RC ਨਹੀਂ ਮਿਲੀ ਜੀ ਫਿਲਹਾਲ ਜੀ, ਅਸੀਂ ਦੇਖੀ ਹੈ ਜੀ। ਬਾਕੀ ਦੇਖਦੇ ਜਾ ਘਰ 'ਚ ਕਿਸੇ ਹੋਰ ਪਾਸੇ ਅਲਮੀਰਾ ਦੇ ਵਿੱਚ ਮਿਲਦੀ ਹੈ ਜੀ।
ਤੁਹਾਨੂੰ ਸ਼ੱਕ ਹੈ ਕਿ ਇਹ ਦਿਨ ਦਿਹਾੜੇ ਵਾਰਦਾਤ ਹੋਈ ਹੈ?
ਭਾਅ ਜੀ, ਕੱਲ੍ਹ ਮੈਂ 12 ਵਜੇ ਤੱਕ ਮੋਰਨਿੰਗ ਕੈਮਰਾ ਦੇਖਦਾ ਰਿਹਾ ਜੀ, ਕਿਉਂਕਿ ਆਪਾਂ ਗੇਟ ਦੇਖਦੇ ਰਹਿੰਦੇ ਆਪਣਾ ਘਰ ਡਿਊਟੀ ਟਾਈਮ ਕੈਮਰਾ ਚੱਲਦਾ ਸੀਗਾ ਜੀ। ਅਤੇ ਬਾਅਦ ਵਿੱਚ 4 ਕੁ ਵਜੇ ਮੈਂ ਡਿਊਟੀ ਤੋਂ ਬਾਅਦ ਥੋੜ੍ਹਾ ਫਰੀ ਹੋ ਕੇ ਜਦੋਂ ਕੈਮਰੇ ਦੇਖੇ 4 ਵਜੇ ਜੀ, ਕੈਮਰਾ ਔਫਲਾਈਨ ਆ ਰਿਹਾ ਸੀਗਾ। ਅਤੇ ਮੈਂ ਵਾਈਫ ਨੂੰ ਕਾਲ ਕਰਕੇ ਪੁੱਛਿਆ ਜੀ ਕਿ ਕੈਮਰਾ ਵੀ ਲਾਈਟ ਹੈਗੀ ਹੈ ਜੀ? ਉਹ ਕਹਿੰਦੇ ਲਾਈਟ ਹੈਗੀ ਆ। ਮੈਂ ਕਿਹਾ ਸ਼ਾਇਦ ਇਲੈਕਟ੍ਰੋਨਿਕ ਫਾਲਟ ਹੋਣਾ ਕੋਈ, ਵੀ ਇਸ ਨਾਲ ਸਪਲਾਈ ਚੱਲ ਗਈ ਹੋਣੀ ਹੈ ਜੀ, ਵੀ ਕੈਮਰਾ ਬੰਦ ਹੋ ਗਿਆ ਹੋਣਾ, ਉਸ ਕਰਕੇ ਮੈਂ ਦੇਖਿਆ ਨਹੀਂ ਜੀ ਕੈਮਰਾ ਜੀ।
ਪ੍ਰਸ਼ਾਸਨ ਅਧਿਕਾਰੀ ਆਇਆ, ਕੀ ਕਹਿ ਰਹੇ?
ਪ੍ਰਸ਼ਾਸਨ ਅਧਿਕਾਰੀ ਆਏ, ਉਹ ਕਹਿੰਦੇ ਵੀ ਕਾਰਵਾਈ ਕਰਾਂਗੇ ਜੀ। ਫਿਲਹਾਲ ਉਹ ਪੈੜਾਂ ਵਗੈਰਾ ਦੇ ਨਿਸ਼ਾਨ ਦੇਖ ਗਏ ਅਤੇ ਕੈਪਚਰ ਕਰਕੇ ਆਪਣਾ ਲੈ ਗਏ ਜੀ ਫੋਟੋਆਂ ਦੇ ਜੀ।